ਲੋ ਜੀ, YouTube ਨੇ ਨੱਬੇ ਲੱਖ ਵੀਡੀਓ ਡਿਲੀਟ ਕਰਤੇ ਤੇ ਦੋ ਕਰੋੜ ਚੈਨਲ ਕਰਤੇ ਬੈਨ। ਹਾਂਜੀ, ਪਿਛਲੇ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਵੀਡੀਓਜ਼ ਨੇ ਉਹਨਾਂ ਤੇ ਵਿਊ ਨਹੀਂ ਆ ਰਹੇ। ਇਹਦਾ ਵੱਡਾ ਕਾਰਨ ਹੈ YouTube ਦੀ ਨਵੀਂ ਅਪਡੇਟ। YouTube ਨੇ ਕਾਰਵਾਈ ਕਰਦੇ ਹੋਏ ਨੌਂ ਮਿਲੀਅਨ ਵੀਡੀਓ ਡਿਲੀਟ ਕੀਤੇ ਆ ਤੇ ਨਾਲ ਦੀ ਨਾਲ ਦੋ ਕਰੋੜ ਚੈਨਲ ਵੀ ਬੈਨ ਕਰਤੇ। YouTube ਨੇ ਕਈ ਲੱਖ ਭਾਰਤੀ ਵੀਡੀਓ ਡਿਲੀਟ ਕਰ ਦਿੱਤੇ ਹਨ। Google ਨੇ ਮੰਗਲਵਾਰ ਛੱਬੀ ਮਾਰਚ ਨੂੰ ਜਾਰੀ ਇੱਕ ਰਿਪੋਰਟ ਵਿੱਚ ਕਿਹਾ ਕਿ ਤੀਹ ਦੇਸ਼ਾਂ ਵਿੱਚੋਂ ਭਾਰਤ ਦੇ ਸਭ ਤੋਂ ਵੱਧ ਵੀਡੀਓ ਨੂੰ ਡਿਲੀਟ ਕੀਤਾ ਗਿਆ। YouTube ਦੀ ਇੱਕ ਅਪਡੇਟ ਆਈ ਹੈ ਜਿਹਦੇ 'ਚ ਕਾਰਵਾਈ ਕਰਦੇ ਹੋਏ ਉਹਨੇ ਬਹੁਤ ਸਾਰੇ ਚੈਨਲ ਹਟਾ ਦਿੱਤੇ। ਬਹੁਤ ਸਾਰੇ ਵੀਡੀਓ ਜਿਹੜੇ ਮਿਆਰੀ ਨਹੀਂ ਸੀ, ਜਿਹੜੇ ਉਹਨਾਂ ਦੀ ਪਾਲਿਸੀ ਦੇ ਅਕੋਰਡਿੰਗ ਨਹੀਂ ਸੀ, ਉਹ ਸਾਰੇ ਡਿਲੀਟ ਕਰ ਦਿੱਤੇ ਹਨ। ਇਹਨਾਂ 'ਚ ਭਾਰਤ ਦਾ ਨੰਬਰ ਸਭ ਤੋਂ ਅੱਗੇ ਆ। ਭਾਰਤ ਵਿੱਚੋਂ ਬਾਈ ਲੱਖ ਪੰਜਾਹ ਹਜ਼ਾਰ ਵੀਡੀਓ ਹਟਾਏ ਗਏ ਆ। ਇਸ ਤੋਂ ਬਾਅਦ ਸਿੰਗਾਪੁਰ ਚੋਂ ਸਾਢੇ ਬਾਰਾਂ ਲੱਖ, ਅਮਰੀਕਾ ਤੋਂ ਪੌਣੇ ਅੱਠ ਲੱਖ, ਤਾਂ ਲਗਭਗ ਨੌਂ ਮਿਲੀਅਨ ਜਾਂ ਕਹਿ ਲਓ ਨੱਬੇ ਲੱਖ ਵੀਡੀਓ ਨੂੰ ਹਟਾਤਾ। ਤਾਂ ਧਿਆਨ ਰੱਖਿਓ, ਜੇਕਰ ਤੁਸੀਂ YouTube channel ਖੋਲ੍ਹਿਆ ਤੇ ਉਸ ਨੂੰ ਚੈੱਕ ਨਹੀਂ ਕੀਤਾ, ਉਹ ਉਹਨਾਂ ਦੀ ਪਾਲਿਸੀਜ਼ ਦੇ ਅਕੋਰਡਿੰਗ ਨਹੀਂ ਹੈ, ਤਾਂ ਹੋ ਸਕਦਾ ਹੈ ਕਿ ਇਹ ਕਾਰਵਾਈ ਤੁਹਾਡੇ ਚੈਨਲ ਤੇ ਵੀ ਹੋ ਜਾਏ। ਦੋ ਤਿੰਨ ਸਾਲ ਪਹਿਲਾਂ ਵੀ YouTube ਨੇ ਕਾਰਵਾਈ ਕਰਦੇ ਹੋਏ ਲੱਖਾਂ ਵੀਡੀਓ ਤੇ ਚੈਨਲਸ ਨੂੰ ਆਪਣੇ ਪਲੇਟਫਾਰਮ ਤੋਂ ਡਿਲੀਟ ਕਰਤਾ ਸੀ ਤੇ ਉਹੀ ਕਾਰਵਾਈ ਹੁਣ ਚੱਲ ਰਹੀ ਆ, ਜਿਹਦਾ ਅਸਰ ਤੁਸੀਂ ਦੇਖ ਰਹੇ ਹੋ ਵੀ ਲੋਕਾਂ ਦੇ ਹਜ਼ਾਰਾਂ 'ਚ ਵਿਊ ਆਉਂਦੇ ਸੀ ਉਹ ਸੌਆਂ 'ਚ ਰਹਿ ਗਏ, ਜਿਨ੍ਹਾਂ ਦੇ ਸੌ 'ਚ ਆਉਂਦੇ ਸੀ ਉਹਨਾਂ ਦੇ ਇੱਕ ਦੋ ਵਿਊ ਰਹਿ ਗਏ। ਪਿਛਲੇ ਤਿੰਨ ਚਾਰ ਦਿਨਾਂ ਤੋਂ ਇਹ ਚੀਜ਼ ਦੇਖਣ ਨੂੰ ਮਿਲ ਰਹੀ ਆ। YouTube ਨੇ ਕਿਹਾ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਗਾਈਡਲਾਈਨਸ ਨੂੰ ਜਿਹੜੇ ਚੈਨਲ ਪੂਰੇ ਨਹੀਂ ਕਰਦੇ, ਜਿਹੜੇ ਵੀ ਵੀਡੀਓ ਉਹਨਾਂ ਦੀ ਪਾਲਿਸੀਜ਼ ਦੇ ਅਕੋਰਡਿੰਗ ਨਹੀਂ ਹੈਗੇ, ਉਹ ਸਭ ਡਿਲੀਟ ਕੀਤੇ ਜਾਣਗੇ। ਤਾਂ ਤੁਸੀਂ ਜੋ ਵੀ ਵੀਡੀਓ ਅਪਲੋਡ ਕਰਦੇ ਹੋ, ਸਭ ਤੋਂ ਪਹਿਲਾਂ YouTube ਦੀ ਗਾਈਡਲਾਈਨਸ ਦੇ ਅਕੋਰਡਿੰਗ ਬਣਾਓ, ਜਿਹੜੇ ਥੰਬਨੇਲ ਨੇ ਉਹਨਾਂ ਨੂੰ ਪ੍ਰੋਪਰ ਬਣਾਓ, ਵੀਡੀਓ 'ਚ ਕੋਈ ਇਹੋ ਜਿਹੀ ਭਾਸ਼ਾ ਨਾ ਵਰਤੋ ਜਿਹੜੀ ਕਿਸੇ ਦੇ ਖਿਲਾਫ ਹੋਵੇ ਜਾਂ YouTube ਦੀ ਕਮਿਊਨਿਟੀ ਗਾਈਡਲਾਈਨਸ ਦੇ ਅਗੇਂਸਟ ਹੋਵੇ, ਤਾਂ ਤੁਹਾਡਾ ਚੈਨਲ ਚੱਲਦਾ ਰਹੂਗਾ, ਨਹੀਂ ਤਾਂ ਤੁਹਾਡਾ ਚੈਨਲ ਵੀ ਡਿਲੀਟ ਹੋ ਸਕਦਾ। YouTube ਨੇ ਇਹ ਵੀ ਕਿਹਾ ਕਿ ਇਹ ਕਾਰਵਾਈ ਆਉਣ ਵਾਲੇ ਭਵਿੱਖ ਵਿੱਚ ਵੀ ਜਾਰੀ ਰਹੂਗੀ।